ਸੋਨੀਆ ਦਾਸ ਦੇ ਨਾਲ-ਨਾਲ ਉਹਨਾਂ ਦੇ ਪਤੀ ਵੀ ਘਰ ਨੂੰ ਚਲਾਉਣ ਵਾਸਤੇ ਪੂਰਾ ਸਾਥ ਦਿੰਦੇ ਹਨ। ਪਰ ਇਹਨਾਂ ਦਾ ਮੰਨਣਾ ਹੈ ਕਿ ਇਹ ਤਾਂ ਹੀ ਸੰਭਵ ਹੋ ਪਾਇਆ ਜੇ ਪੰਜਾਬ ਸਰਕਾਰ ਨੇ ਇਹਨਾਂ ਨੂੰ ਛੇ ਸੌ ਯੂਨਿਟ ਬਿਜਲੀ ਫ੍ਰੀ ਦਿੱਤੀ ਹੈ, ਜਿਸ ਨਾਲ ਇਹ ਪੈਸੇ ਦੀ ਬਚਤ ਕਰਕੇ ਆਪਣੀਆਂ ਹੋਰ ਜ਼ਰੂਰੀ ਲੋੜਾਂ ਪੂਰੀਆਂ ਕਰਦੇ ਹਨ ਅਤੇ ਵਧੀਆ ਢੰਗ ਨਾਲ ਆਪਣੇ ਘਰ ਦਾ ਗੁਜ਼ਾਰਾ ਚਲਾ ਰਹੇ ਹਨ।
ਨਮਸਕਾਰ ਜੀ, ਮੇਰਾ ਨਾਮ ਸਰਜੀਵਨ ਕੁਮਾਰ ਹੈ। ਮੈਂ ਨਾਭਾ ਰੋਡ ਕ੍ਰਿਸ਼ਨਾ ਕਲੋਨੀ ਦਾ ਰਹਿਣ ਵਾਲਾ ਹਾਂ। ਪਹਿਲਾਂ ਸਾਡਾ ਬਿਜਲੀ ਦਾ ਬਿੱਲ ਤਿੰਨ ਚਾਰ ਹਜ਼ਾਰ ਰੁਪਏ ਆ ਜਾਂਦਾ ਸੀਗਾ, ਜਿਹੜਾ ਕਿ ਭਰਨਾ ਬਹੁਤ ਮੁਸ਼ਕਿਲ ਸੀ ਸਾਨੂੰ। ਜਦੋਂ ਦਾ ਮੌਜੂਦਾ ਸਰਕਾਰ ਨੇ ਸਾਡੀਆਂ ਛੇ ਸੌ ਯੂਨਿਟਾਂ ਮਾਫ਼ ਕੀਤੀਆਂ ਨੇ, ਤਾਂ ਸਾਡਾ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਹੈ। ਇਸ ਕਰਕੇ ਜਿਹੜਾ ਵੀ ਸਾਡਾ ਬਿਜਲੀ ਦਾ ਬਿੱਲ ਦੇ ਵਿੱਚ ਪੈਸਾ ਜਾਂਦਾ ਸੀ, ਹੁਣ ਅਸੀਂ ਘਰ ਦੇ ਨਿੱਜੀ ਕੰਮਾਂ 'ਚ ਜਾਂ ਬੱਚਿਆਂ ਦੀ ਪੜ੍ਹਾਈ ਦੇ ਵਿੱਚ ਖਰਚ ਕਰ ਸਕਦੇ ਹਾਂ। ਅਸੀਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਛੇ ਸੌ ਯੂਨਿਟ ਮਾਫ਼ ਕੀਤੀ।
ਜਦੋਂ ਦਾ ਬਿਜਲੀ ਦਾ ਬਿੱਲ ਜ਼ੀਰੋ ਆਉਣ ਲੱਗਿਆ, ਉਸ ਟਾਈਮ ਤੋਂ ਅਸੀਂ ਸਾਰੀ ਚੀਜ਼ਾਂ ਬਿਜਲੀ ਦੀਆਂ, ਜਿੱਦਾਂ ਮਿਕਸੀ ਲਗਾ ਲਓ, ਵਾਸ਼ਿੰਗ ਮਸ਼ੀਨ, ਫਰਿੱਜ ਹੋ ਗਿਆ, ਅਸੀਂ ਉਹ ਖੁੱਲ੍ਹ ਕੇ ਯੂਜ਼ ਕਰ ਰਹੇ ਹਾਂ। ਹੁਣ ਉਹ ਪੈਸੇ ਬਚਣ ਨਾਲ ਅਸੀਂ ਆਪਣੇ ਘਰ ਦੀਆਂ ਹੋਰ ਚੀਜ਼ਾਂ ਖਰੀਦ ਲਈਆਂ, ਜਿਵੇਂ ਫਿਲਟਰ, ਬੱਚੇ ਦੀ ਹੋਰ ਚੀਜ਼ਾਂ ਲਿਆ ਲੈਂਦੇ ਹਾਂ ਅਸੀਂ, ਖਿਡੌਣੇ ਚੀਜ਼ਾਂ, ਜਿੱਦਾਂ ਬੱਚੇ ਦੀ ਖੁਆਇਸ਼ਾਂ ਨੇ, ਉਹ ਵੀ ਪੂਰੀਆਂ ਹੋਣ ਲੱਗ ਗਈਆਂ। ਸਸਤੀ ਤਾਂ ਹੋਈ ਹੈ, ਹੁਣ ਘੱਟੋ ਘੱਟ ਇਹ ਹੈ ਕਿ ਬਿਜਲੀ ਦੇ ਬਿੱਲ ਦੇ ਕੱਟ ਨਹੀਂ ਲੱਗਦੇ। ਬੱਚੇ ਆਰਾਮ ਨਾਲ ਗਰਮੀਆਂ 'ਚ ਪੱਖਾ ਲਗਾ ਕੇ ਸੌਂਦੇ ਨੇ, ਚੈਨ ਦੀ ਨੀਂਦ ਹੈ। ਸਵੇਰੇ ਫਰੈਸ਼ ਉੱਠੀਦਾ, ਆਰਾਮ ਨਾਲ ਆਪਣੇ ਕੰਮ ਤੇ ਜਾਈਦਾ, ਕੱਪੜੇ ਪ੍ਰੈਸ ਕਰਕੇ ਪਾਉਂਦੇ ਹਾਂ। ਪਹਿਲਾਂ ਤਾਂ ਕੱਪੜੇ ਪ੍ਰੈਸ ਕਰਨ ਵੇਲੇ ਵੀ ਇਹੀ ਸੋਚਦੇ ਤੇ ਕਿ ਕਿਤੇ ਜ਼ਿਆਦਾ ਟਾਈਮ ਪ੍ਰੈਸ ਚੱਲ ਗਈ, ਬਸ ਫਿਰ ਤਾਂ ਹੋ ਗਿਆ ਕੰਮ ਸਾਡਾ। ਸ਼ੁਕਰ ਹੈ ਸਰਕਾਰ ਦਾ, ਧੰਨਵਾਦ ਕਰਦੇ ਬਹੁਤ ਬਹੁਤ ਮੌਜੂਦਾ ਸਰਕਾਰ ਦਾ, ਜੋ ਸਾਡਾ ਬਿਜਲੀ ਦਾ ਬਿੱਲ ਮਾਫ ਕੀਤਾ।
ਅਤੇ ਉਮੀਦ ਕਰਦੇ ਹਾਂ ਵੀ ਇੱਦਾਂ ਦੀਆਂ ਸਕੀਮਾਂ ਪੰਜਾਬ ਸਰਕਾਰ ਹੋਰ ਵੀ ਲੈ ਕੇ ਆਉਣ।